ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਉਹ ਇੱਥੇ ਪੰਜਾਬੀ ਨਹੀਂ ਲੋਕ ਬੋਲਦੇ। ਇੱਥੋਂ ਦੇ ਵਿੱਚ ਡੈਮੋਗ੍ਰਾਫਿਕ ਚੇਂਜ ਆ ਗਿਆ, ਪਛਾਣ ਦਾ ਚੇਂਜ ਆ ਗਿਆ, ਤੁਹਾਡੀ ਬੋਲੀ ਵਾਲੇ ਲੋਕ ਘਟ ਰਹੇ ਆ। ਇੱਥੋਂ ਦੀਆਂ ਜ਼ਮੀਨਾਂ ਵੇਚ ਕੇ ਕਿਤੇ ਨਾ ਜਾਓ ਭਰਾਓ, ਇੱਕ ਇੱਕ ਜ਼ਮੀਨ, ਇੱਕ ਇੱਕ ਇੰਚ ਜ਼ਮੀਨ ਦੇ ਉੱਤੇ ਆਪਣਾ ਦਾਅਵਾ ਰੱਖੋ। ਇਸ ਧਰਤੀ ਦੇ ਨੇੜੇ ਹੀ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਸਵਾਲ ਪੁੱਛਿਆ, ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਛੋਟੇ ਛੋਟੇ ਬੱਚਿਆਂ ਨੇ, ਸਾਡੇ ਬਾਬਿਆਂ ਨੇ ਕਿਹਾ ਸੀ, ਜੇ ਸਾਨੂੰ ਛੱਡ ਦੋਗੇ ਅਸੀਂ ਜੰਗਲਾਂ 'ਚ ਜਾਵਾਂਗੇ, ਅਸੀਂ ਫੌਜ ਇਕੱਠੀ ਕਰਾਂਗੇ, ਅਸੀਂ ਤੁਹਾਡੇ ਨਾਲ ਲੜਨ ਵਾਸਤੇ ਆਵਾਂਗੇ। ਮੈਂ ਸਮਝਦਾ ਗੁਰੂ ਗੋਬਿੰਦ ਸਿੰਘ ਨੇ ਐਵੇਂ ਨਹੀਂ ਸੀ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਇਹ ਤੁਸੀਂ ਉਹਨਾਂ ਦੇ ਵਾਰਸ ਹੋ। ਤੁਸੀਂ ਵਾਰ-ਵਾਰ ਲੜਨ ਵਾਸਤੇ ਆਉਂਦੇ ਹੋ ਧਰਤੀ ਦੇ ਵਾਸਤੇ। ਤੁਸੀਂ ਵਾਰ-ਵਾਰ ਆਪਣੀਆਂ ਯੂਨੀਵਰਸਿਟੀਆਂ, ਆਪਣੀਆਂ ਜ਼ਮੀਨਾਂ, ਆਪਣੇ ਪਾਣੀਆਂ ਦੇ ਵਾਸਤੇ ਲੜਨ ਵਾਸਤੇ ਆਉਂਦੇ ਹੋ। ਵਿਦਿਆਰਥੀਓ, ਗੱਲ ਇੱਥੇ ਨਾ ਖਤਮ ਹੋਣ ਦਿਓ। ਪੰਜਾਬ ਦੇ ਸਾਰੇ ਹੱਕ ਲੈ ਕੇ ਰਵਾਂਗੇ, ਪੰਜਾਬ ਦੇ ਸਾਰੇ ਹੱਕ।